ਲਗਭਗ ਬਈ ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖੀ ਹੋਊਗੀ ਜਿਹਦੇ ਵਿੱਚ ਕੋਠੇ ਸ਼ੇਰਜੰਗ ਦਾ ਇੱਕ ਮੁੰਡੇ ਨੂੰ ਰਾੜਾਂ ਨਾਲ ਕੁੱਟ-ਕੁੱਟ ਕੇ, ਡਾਂਗਾਂ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ ਤੇ ਉਸ ਤੋਂ ਬਾਅਦ ਉਹਦੀ ਨਵੀਂ ਸਕਾਰਪੀਓ ਨੂੰ ਅੱਗ ਲਾਤੀ। ਜਿਨ੍ਹਾਂ ਨੇ ਕਤਲ ਕੀਤਾ, ਮੁੜ ਕੇ ਉਹਨਾਂ ਬੰਦਿਆਂ ਨੇ ਸੋਸ਼ਲ ਮੀਡੀਆ ਉੱਤੇ ਵੀਡੀਓ ਪਾ ਕੇ ਦੱਸਿਆ ਕਿ ਹਾਂ, ਅਸੀਂ ਮਾਰਿਆ, ਇਹ ਫੁਕਰੀਆਂ ਮਾਰਦਾ ਸੀ, ਇਹ ਮੁੱਛਾਂ ਨੂੰ ਵੱਟ ਦਿੰਦਾ ਸੀ, ਇਹ ਰਿਵਾਲਵਰ ਦਿਖਾਉਂਦਾ ਸੀਗਾ, ਅਸੀਂ ਤਾਂ ਡਾਂਗਾਂ ਨਾਲ ਕੁੱਟ-ਕੁੱਟ ਕੇ ਮਾਰਤਾ। ਪਰ ਇਸ ਕਤਲ ਪਿੱਛੇ ਜੋ ਅਸਲ ਸੱਚ ਆ, ਉਹ ਕੁਝ ਹੋਰ ਆ। ਆਜੋ ਤੁਹਾਨੂੰ ਉਹ ਵੀ ਦੱਸਦੇ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਇੱਕ ਹੋਰ ਸੱਚੀ ਕਹਾਣੀ ਲੈ ਕੇ। ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਸਕਿਰਤ ਸਿੰਘ ਦਾ ਕਤਲ ਹੁੰਦਾ, ਨਵੀਂ ਦੀ ਸਕਾਰਪੀਓ ਗੱਡੀ ਨੂੰ ਸਾੜ ਦਿੱਤਾ ਜਾਂਦਾ। ਸਭ ਤੋਂ ਪਹਿਲਾਂ ਤੁਹਾਨੂੰ ਜਸਕਿਰਤ ਸਿੰਘ ਦੇ ਬੈਕਗ੍ਰਾਉਂਡ ਬਾਰੇ ਦੱਸ ਦਿੰਦਾ। ਜਿਹੜਾ ਜਸਕਿਰਤ ਸਿੰਘ ਸੀਗਾ, ਇਹ ਬਹੁਤ ਗਰੀਬ ਫੈਮਿਲੀ ਦਾ ਮੁੰਡਾ ਸੀਗਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਬੰਦਾ ਜੋਮੈਟੋ ਦੇ ਵਿੱਚ ਕੰਮ ਕਰਦਾ ਹੁੰਦਾ ਸੀਗਾ। ਉਸ ਤੋਂ ਬਾਅਦ ਇਹਨੇ ਪੰਜਾਬੀ ਵਿੱਚ ਲੋਕਾਂ ਨੂੰ ਟ੍ਰੇਡਿੰਗ ਬਾਰੇ ਦੱਸਣਾ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਇਸ ਬੰਦੇ ਨੇ ਇੰਸਟਾ ਉੱਪਰ ਪੰਜਾਬੀ ਟ੍ਰੇਡਿੰਗ ਦੇ ਨਾਂ ਤੇ ਆਪਦਾ ਪੇਜ ਬਣਾਇਆ, ਫੇਸਬੁੱਕ ਤੇ ਬਣਾਇਆ, YouTube ਤੇ ਚੈਨਲ ਬਣਾਇਆ, ਲੋਕਾਂ ਨੂੰ ਆਨਲਾਈਨ ਕਲਾਸਾਂ ਦੇਣੀਆਂ ਸ਼ੁਰੂ ਕੀਤੀਆਂ, ਅਕੈਡਮੀ ਵੀ ਬਣਾਈ। ਬੰਦਾ ਹੌਲੀ ਹੌਲੀ ਗਰੋ ਕਰਨ ਲੱਗ ਗਿਆ। ਕੁਝ ਕੁ ਸਾਲਾਂ ਦੇ ਵਿੱਚ ਜਿਹੜਾ ਜਸਕਿਰਤ ਸਿੰਘ ਸੀਗਾ, ਇਹ ਅਮੀਰਾਂ ਦੇ ਬਰਾਬਰ ਬਹਿਣ ਜੋਗਾ ਹੋ ਗਿਆ। ਚੰਗੀ ਵੱਡੀ ਨੇ ਕੋਠੀ ਪਾ ਲਈ, ਚੰਗੀ ਨਵੀਂ ਸਕਾਰਪੀਓ ਗੱਡੀ ਲੈ ਲਈ। ਜਸਕਿਰਤ ਸਿੰਘ ਦੇ ਘਰ ਦੇ ਵਿੱਚ ਉਹਦਾ ਮਾਂ ਪਿਓ, ਇੱਕ ਉਹਦਾ ਭਰਾ, ਘਰ ਵਾਲੀ ਤੇ ਦੋ ਉਹਦੇ ਜੌੜੇ ਪੁੱਤ ਸੀਗੇ। ਹੁਣ ਜਦੋਂ ਕੋਈ ਮਿਡਲ ਕਲਾਸ ਬੰਦਾ ਉੱਠ ਕੇ ਅਮੀਰਾਂ ਦੇ ਬਰਾਬਰ ਬਹਿ ਕੇ ਕੌਫੀ ਪੀਣ ਜੋਗਾ ਹੋ ਜੇ, ਉਹਨਾਂ ਦੀ ਅੱਖ 'ਚ ਅੱਖ ਪਾਏ ਗੱਲ ਕਰਨ ਜੋਗਾ ਹੋ ਜੇ, ਤਾਂ ਫਿਰ ਇਹ ਗੱਲ ਆਮ ਹੀ ਆ ਕਿ ਉਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਤਾਂ ਰੜਕੂਗਾ ਹੀ ਰੜਕੂਗਾ। ਜਦੋਂ ਕੋਈ ਮਿਡਲ ਕਲਾਸ ਬੰਦਾ ਚੰਗੀ ਵੱਡੀ ਗੱਡੀ ਲੈ ਲੇ, ਮਿਹਨਤ ਕਰਕੇ ਕੋਠੀ ਪਾ ਲੇ, ਤਾਂ ਫਿਰ ਉਹਨੂੰ ਆਮ ਹੀ ਲੋਕ ਫੁਕਰਾ, ਹੰਕਾਰਿਆ ਕਹਿਣ ਲੱਗ ਜਾਂਦੇ ਆ। ਇਹ ਗੱਲ ਸੁਭਾਵਿਕ ਆ। ਹੁਣ ਰੌਲਾ ਕਿੱਥੋਂ ਵਧਿਆ, ਇਹ ਵੀ ਸੁਣ ਲਓ। ਜਿਹੜੇ ਬੰਦਿਆਂ ਨੇ ਜਸਕਿਰਤ ਸਿੰਘ ਦਾ ਕਤਲ ਕੀਤਾ, ਰਮਨਦੀਪ ਸਿੰਘ ਹੋਰਾਂ ਨੇ, ਦੋਨਾਂ ਭਰਾਵਾਂ ਨੇ, ਨਾਲ ਉਹਨਾਂ ਦੇ ਤਿੰਨ ਚਾਰ ਚੇਲੇ ਚਪਟੇ ਸੀਗੇ। ਉਹਨਾਂ ਦੀ ਕਬਾੜ ਦੀ ਦੁਕਾਨ ਆ ਬਈ ਸਿੱਧਵਾਂ ਬੇਟ ਰੋਡ ਦੇ ਉੱਪਰ, ਤੇ ਉੱਥੇ ਜਸਕਿਰਤ ਸਿੰਘ ਦੇ ਦੋਸਤ ਦੀ ਦੁਕਾਨ ਵੀ ਹੈਗੀ ਸੀ ਤੇ ਉਹਦੇ ਕੋਲੇ ਜਸਕਿਰਤ ਸਿੰਘ ਦਾ ਆਉਣਾ ਜਾਣਾ ਆਮ ਗੱਲ ਸੀਗੀ। ਜਦੋਂ ਜਸਕਿਰਤ ਸਿੰਘ ਉੱਥੇ ਜਾਂਦਾ ਸੀਗਾ ਤਾਂ ਰਮਨਦੀਪ ਸਿੰਘ ਹੋਰਾਂ ਦਾ ਇਹ ਕਹਿਣਾ ਵੀ ਇਹ ਬੰਦਾ ਗੱਡੀ ਸਾਡੀ ਦੁਕਾਨ ਦੇ ਮੂਹਰੇ ਖਿਲਾਰਦਾ ਹੁੰਦਾ ਸੀਗਾ। ਅਸੀਂ ਇਸ ਬੰਦੇ ਨੂੰ ਬਹੁਤ ਵਾਰੀ ਰੋਕਿਆ, ਸਮਝਾਇਆ, ਪਰ ਇਹ ਨਹੀਂ ਸਮਝਿਆ। ਇਹ ਮੁੱਛਾਂ ਨੂੰ ਵੱਟ ਦਿੰਦਾ ਸੀਗਾ, ਇਹ ਰਿਵਾਲਵਰ ਦਿਖਾਉਂਦਾ ਸੀਗਾ, ਇਹ ਫੁਕਰੀਆਂ ਮਾਰਦਾ ਸੀਗਾ। ਪਰ ਤੁਸੀਂ ਆਪ ਸਿਆਣੇ ਹੋ, ਜਦੋਂ ਵੀ ਆਪਾਂ ਕਦੇ ਮਾਰਕੀਟ ਜਾਂਦੇ ਆ ਤਾਂ ਆਪਾਂ ਗੱਡੀ ਖਿਲਾਰਨੀ ਹੁੰਦੀ ਤਾਂ ਪਹਿਲਾਂ ਆਪਾਂ ਦੁਕਾਨ ਵੇਖ ਕੇ ਗੱਡੀ ਖਿਲਾਰਦੇ ਆ ਵੀ ਯਾਰ ਆਪਾਂ ਕਿਸੇ ਦੀ ਦੁਕਾਨ ਅੱਗੇ ਗੱਡੀ ਨਹੀਂ ਲਾਉਣੀ, ਵੀ ਅਗਲੇ ਦਾ ਗਾਹਕੀ ਦਾ ਕੰਮ ਆ, ਇਸ ਕਰਕੇ ਆਪਾਂ ਖੁਦ ਹੀ ਗੱਡੀ ਸਾਈਡ ਤੇ ਕਰਕੇ ਲਾਉਂਦੇ ਆ। ਜਸਕਿਰਤ ਸਿੰਘ ਪੜ੍ਹਿਆ ਲਿਖਿਆ ਸੀਗਾ, ਕੋਈ ਅਨਪੜ੍ਹ ਤਾਂ ਹੈ ਨਹੀਂ ਸੀਗਾ, ਤਾਂ ਫਿਰ ਉਹ ਬੰਦਾ ਕਿਸੇ ਦੀ ਦੁਕਾਨ ਦੇ ਮੂਹਰੇ ਗੱਡੀ ਕਿਵੇਂ ਖਿਲਾਰ ਸਕਦਾ ਹੈ? ਪੂਰੀ ਮਾਰਕੀਟ ਦੇ ਵਿੱਚ ਕਦੇ ਵੀ ਕੋਈ ਬੰਦਾ ਕਿਸੇ ਦੁਕਾਨ ਦੇ ਮੂਹਰੇ ਗੱਡੀ ਨਹੀਂ ਲਾ ਕੇ ਜਾਂਦਾ, ਕਿਉਂਕਿ ਉਹਨੂੰ ਪਤਾ ਅਗਲੇ ਦੀ ਦੁਕਾਨਦਾਰੀ ਖਰਾਬ ਹੁੰਦੀ ਹੈ। ਫਿਰ ਉਸ ਤੋਂ ਬਾਅਦ ਉਹ ਬੰਦੇ ਵੀਡੀਓ ਦੇ ਵਿੱਚ ਇਹ ਵੀ ਗੱਲ ਕਹਿ ਰਹੇ ਆ ਕਿ ਹਾਂ, ਸਾਡਾ ਵੀਹ ਪੱਚੀ ਦਿਨ ਪਹਿਲਾਂ ਰਾਜੀਨਾਮਾ ਹੋ ਗਿਆ ਸੀਗਾ, ਅਸੀਂ ਚੁੱਪ ਕਰਕੇ ਬੈਠੇ ਸੀ, ਅਸੀਂ ਇਹਨੂੰ ਖੁੱਲ੍ਹਾ ਛੱਡਿਆ ਹੋਇਆ ਸੀਗਾ, ਫਿਰ ਅਸੀਂ ਘੇਰ ਕੇ ਮਾਰਿਆ। ਕਹਿਣ ਦਾ ਮਤਲਬ ਕਿ ਫਿਰ ਬੰਦੇ ਨੂੰ ਧੋਖੇ 'ਚ ਲੈ ਕੇ ਮਾਰਿਆ ਗਿਆ।
ਹੁਣ ਜਿਸ ਦਿਨ ਜਸਕਿਰਤ ਸਿੰਘ ਦੀ ਨਾਲ ਇਹ ਭਾਣਾ ਵਾਪਰਦਾ, ਉਸ ਦਿਨ ਕੀ ਹੁੰਦਾ ਕਿ ਜਸਕਿਰਤ ਸਿੰਘ ਭੰਡਾਰੀ ਮਾਰਕੀਟ ਤੋਂ ਕੋਠੇ ਸ਼ੇਰਜੰਗ ਨੂੰ ਜਾ ਰਿਹਾ ਹੁੰਦਾ। ਉਸ ਦਿਨ ਇਸ ਬੰਦੇ ਨੇ ਆਪਦੀ ਘਰਵਾਲੀ ਨੂੰ ਫਿਲਮ ਦਿਖਾ ਕੇ ਲਿਆਉਣੀ ਹੁੰਦੀ ਹੈ। ਤਾਂ ਉਧਰੋਂ ਰਮਨਦੀਪ ਸਿੰਘ ਦਾ ਪੂਰਾ ਪਲਾਨ ਬਣਿਆ ਹੁੰਦਾ, ਉਹਨੇ ਰੈਕੀ ਕੀਤੀ ਹੁੰਦੀ ਹੈ ਤੇ ਦੋ ਬੰਦੇ ਮੋਟਰਸਾਈਕਲ ਤੇ ਆਉਂਦੇ ਆ, ਉਹ ਲਿਆ ਕੇ ਸਕਾਰਪੀਓ ਦੇ ਪਿੱਛੋਂ ਮੋਟਰਸਾਈਕਲ ਮਾਰਦੇ ਆ। ਤਾਂ ਜਸਕਿਰਤ ਸਿੰਘ ਭੱਜ ਕੇ ਦੇਖਦਾ ਕਿ ਪਿੱਛੇ ਉਹ ਕਿਹਨੇ ਲਿਆ ਕੇ ਗੱਡੀ 'ਚ ਕੁਛ ਮਾਰਿਆ ਹਨਾ, ਬੰਦੇ ਨੂੰ ਐਵੇਂ ਨਵੀਂ ਗੱਡੀ ਹੈ ਜਾਂ ਨੁਕਸਾਨ ਹੋ ਗਿਆ। ਜਦੋਂ ਜਸਕਿਰਤ ਸਿੰਘ ਥੱਲੇ ਉਤਰਦਾ, ਉਨੇ ਚਿਰ ਨੂੰ ਇਹ ਰਮਨਦੀਪ ਸਿੰਘ ਰੀ ਚਾਰ ਪੰਜ ਜਣੇ ਲਿਆ ਕੇ ਪਿੱਕਾ ਉਹਦੀ ਸਕਾਰਪੀਓ ਦੇ ਸਾਹਮਣੇ ਲਾ ਦਿੰਦੇ ਆ। ਫਿਰ ਅੰਨ੍ਹੇਵਾਹ ਇਹ ਬੰਦੇ ਡਾਂਗਾਂ ਚਲਾਉਣੀ ਸ਼ੁਰੂ ਕਰ ਦਿੰਦੇ ਆ। ਉਹ ਕੱਲਾ, ਇਹ ਪੰਜ ਸੱਤ ਜਣੇ, ਇਹਨਾਂ ਨੇ ਇੰਨੀਆਂ ਕੁ ਡਾਂਗਾਂ ਮਾਰੀਆਂ, ਕੋਈ ਸਿਰ 'ਚ ਵੱਜੀਆਂ, ਕੋਈ ਲੱਕ 'ਚ ਵੱਜੀਆਂ, ਕੋਈ ਲੱਤਾਂ 'ਤੇ ਵੱਜੀਆਂ, ਉਹ ਵਿਚਾਰਾ ਬੇਹੋਸ਼ ਹੋ ਕੇ ਡਿੱਗ ਪਿਆ। ਉਸ ਤੋਂ ਬਾਅਦ ਰਮਨਦੀਪ ਸਿੰਘ ਨੇ ਜਸਕਿਰਤ ਸਿੰਘ ਦਾ ਰਿਵਾਲਵਰ ਚੱਕ ਲਿਆ, ਦੋ ਗੱਡੀ 'ਚ ਮੈਗਜ਼ੀਨ ਪਏ ਸੀ, ਉਹ ਵੀ ਕੱਢ ਕੇ ਜੇਬ 'ਚ ਪਾ ਲਏ। ਫਿਰ ਇਹਨਾਂ ਕੋਲੇ ਪੈਟਰੋਲ ਦੀਆਂ ਬੋਤਲਾਂ ਸੀਗੀਆਂ, ਗੱਡੀ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਸੁੱਟ ਕੇ ਇਹਨਾਂ ਨੇ ਨਵੀਂ ਸਕਾਰਪੀਓ ਸਾੜ ਦਿੱਤੀ। ਹੁਣ ਇਸ ਕਤਲ ਤੋਂ ਕੇਸ ਦੀ ਝਲਕ ਪੈਂਦੀ ਹੈ, ਗੱਲ ਸੁਣੋ। ਤੁਹਾਡੀ ਬੰਦੇ ਨਾਲ ਦੁਸ਼ਮਣੀ ਸੀ, ਤੁਸੀਂ ਬੰਦਾ ਮਾਰਤਾ, ਗੱਡੀ ਸਾੜਨ ਦਾ ਕੀ ਮਤਲਬ ਸੀਗਾ? ਗੱਡੀ ਸਾੜਨ ਦਾ ਮਤਲਬ ਸੀਗਾ ਜੈਲਸੀ। ਬੰਦਾ ਬਰਦਾਸ਼ਤ ਨਹੀਂ ਸੀ ਹੋ ਰਿਹਾ ਕਿ ਹਾਂ ਇਹ ਬੰਦਾ ਯਾਰ ਵੱਡੀਆਂ ਗੱਡੀਆਂ 'ਚ ਬਹਿਣ ਜੋਗਾ ਹੋ ਗਿਆ, ਅਮੀਰਾਂ ਦੇ ਬਰਾਬਰ ਬਹਿ ਕੇ ਗੱਲ ਕਰਨ ਜੋਗਾ ਹੋ ਗਿਆ, ਅੱਖ 'ਚ ਅੱਖ ਪਾ ਕੇ ਗੱਲ ਕਰਨ ਜੋਗਾ ਹੋ ਗਿਆ। ਤੁਹਾਡੀ ਬੰਦੇ ਨਾਲ ਦੁਸ਼ਮਣੀ ਸੀ, ਤੁਸੀਂ ਬੰਦਾ ਮਾਰਤਾ, ਪਰ ਨਵੀਂ ਸਕਾਰਪੀਓ ਨੂੰ ਅੱਗ ਲਾਉਣ ਪਿੱਛੇ ਜੈਲਸੀ ਫੈਕਟਰ ਦੀ ਦਾ ਕਿ ਬੰਦਿਆਂ ਨੂੰ ਜੈਲਸੀ ਸੀਗੀ, ਹਾਂ ਜਰਿਆ ਨਹੀਂ ਸੀ ਜਾਂਦਾ। ਫਿਰ ਉਹ ਬੰਦਿਆਂ ਨੇ ਦੇਖੋ ਕੀ ਕੀਤਾ, ਕਤਲ ਕਰਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਰਮਨਦੀਪ ਸਿੰਘ ਲਾਈਵ ਹੋ ਕੇ ਲੋਕਾਂ ਨੂੰ ਕਹਿੰਦਾ ਕਿ ਇਹ ਸਾਡੀ ਦੁਕਾਨ ਮੂਹਰੇ ਗੱਡੀ ਲਾਉਂਦਾ ਸੀ, ਅਸੀਂ ਇਹਨੂੰ ਰੋਕਦੇ ਸੀ, ਪਰ ਇਹ ਅੱਗੋਂ ਆਕੜਦਾ ਸੀ, ਹੰਕਾਰਿਆ ਸੀ, ਫੁਕਰੀਆਂ ਮਾਰਦਾ ਸੀ, ਸਾਨੂੰ ਰਿਵਾਲਵਰ ਦਿਖਾਉਂਦਾ ਸੀ, ਆਹ ਲਓ ਅਸੀਂ ਰਿਵਾਲਵਰ ਵੀ ਕੱਢ ਕੇ ਲਿਆਏ ਸੀ ਤਾਂ ਡਾਂਗਾਂ ਨਾਲ ਕੁੱਟ-ਕੁੱਟ ਕੇ ਮਾਰਤਾ। ਉਹਨਾਂ ਨੂੰ ਪਤਾ ਸੀਗਾ ਵੀ ਜਿਹੜਾ ਕੰਮ ਹੋਣਾ ਉਹ ਤਾਂ ਗਿਆ ਹੋ, ਪੁਲਿਸ ਨੇ ਸਾਨੂੰ ਫੜ ਤਾਂ ਬਈ ਲੈਣੇ ਲੈਣਾ, ਕਿਉਂ ਨਾ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾ ਕੇ ਸੱਚੇ ਬਣ ਜਾਈਏ ਤੇ ਜਸਕਿਰਤ ਸਿੰਘ ਦੇ ਕਿਰਦਾਰ ਨੂੰ ਇੱਕ ਫੁਕਰਾ ਲੋਕਾਂ ਸਾਹਮਣੇ ਪੇਸ਼ ਕਰ ਦਈਏ ਵੀ ਹਾਂ ਤਾਂ ਫੁਕਰਾ ਸੀ, ਤਾਂ ਹੰਕਾਰਿਆ ਸੀ, ਵੀ ਲੋਕ ਜਸਕਿਰਤ ਸਿੰਘ ਨਾਲ ਹਮਦਰਦੀ ਨਾ ਜਤਾਉਣ, ਉਹਦੇ ਪਰਿਵਾਰ ਨਾਲ ਹਮਦਰਦੀ ਨਾ ਜਤਾਉਣ। ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਤੁਸੀਂ ਕਾਰਨ ਦੱਸ ਰਹੇ ਹੋ ਵੀ ਗੱਡੀ ਦੁਕਾਨ ਮੂਹਰੇ ਖਿਲਾਰਦਾ ਸੀਗਾ, ਉਹਦੇ ਵਿੱਚ ਬਈ ਕੋਈ ਐਡਾ ਵੱਡਾ ਮੁੱਦਾ ਨਹੀਂ ਸੀ, ਕੋਈ ਕਤਲ ਕਰਨ ਵਾਲੀ ਕੋਈ ਐਡੀ ਵੱਡੀ ਗੱਲ ਨਹੀਂ ਸੀਗੀ। ਇਹ ਤਾਂ ਵੈਸੇ ਹੀ ਬੰਦਾ ਦੋ ਚਾਰ ਬੰਦੇ ਬਿਠਾ ਕੇ ਗੱਲ ਨਿਬੇੜ ਲੈਂਦਾ ਜੇ ਉਹ ਦੁਕਾਨ ਅੱਗੇ ਗੱਡੀ ਖਿਲਾਰਦਾ ਵੀ ਸੀਗਾ। ਪਰ ਕੋਈ ਐਡਾ ਪਾਗਲ ਕੋਈ ਬੰਦਾ ਨਹੀਂ ਹੁੰਦਾ ਜਿਹੜਾ ਕਿਸੇ ਦੁਕਾਨ ਅੱਗੇ ਜਾ ਕੇ ਗੱਡੀ ਜਾਣ ਕੇ ਲਾਉਂਦਾ ਹੋਊਗਾ ਜਾਂ ਜਾਣ ਕੇ ਵਾਰ-ਵਾਰ ਖਿਲਾਰਦਾ ਹੋਊਗਾ। ਚੱਲ ਕਦੇ ਬੰਦਾ ਕਾਹਲੀ ਕਾਹਲੀ 'ਚ ਖਿਲਾਰ ਵੀ ਗਿਆ, ਜਦੋਂ ਬੰਦਾ ਇੱਕ ਵਾਰੀ ਕਹਿ ਤਾ ਦੂਜੀ ਵਾਰੀ ਬੰਦਾ ਦੁਕਾਨ ਮੂਹਰੇ ਗੱਡੀ ਨਹੀਂ ਖਿਲਾਰਦਾ, ਜਿੱਥੇ ਬੰਦੇ ਨੇ ਖਾਸ ਕਰਕੇ ਰੋਜ਼ਾਨਾ ਆਉਣਾ ਜਾਣਾ ਹੁੰਦਾ। ਕਿਤੇ ਨਾ ਕਿਤੇ ਗੱਲ ਇਹ ਸੀਗੀ ਕਿ ਬੰਦੇ ਦੀ ਤਰੱਕੀ ਨਹੀਂ ਬਰਦਾਸ਼ਤ ਹੋ ਰਹੀ ਸੀਗੀ। ਬੰਦਾ ਗਰੀਬ ਪਰਿਵਾਰ ਚੋਂ ਉੱਠ ਕੇ ਅਮੀਰਾਂ ਦੀ ਅੱਖ 'ਚ ਅੱਖ ਪਾਉਣ ਜੋਗਾ ਹੋ ਗਿਆ ਸੀਗਾ, ਇਸ ਕਰਕੇ ਬੰਦਾ ਲੋਕਾਂ ਤੋਂ ਬਰਦਾਸ਼ਤ ਨਹੀਂ ਹੋਇਆ। ਬਹੁਤ ਸਾਰੇ ਬੰਦੇ ਨੂੰ ਤਰੱਕੀ ਕਰਕੇ ਮੌਤ ਮਿਲੀ ਆ, ਤਰੱਕੀ ਉਹਨਾਂ ਦੀ ਮੌਤ ਦਾ ਕਾਰਨ ਬਣੀ ਆ। ਇਹੀ ਗੱਲ ਜਸਕਿਰਤ ਸਿੰਘ ਨਾਲ ਹੋਈ ਆ। ਪਰ ਉਹਨਾਂ ਨੇ ਜਸਕਿਰਤ ਦੇ ਕਤਲ ਨੂੰ ਹੋਰ ਰੰਗ ਦੇਤਾ ਕਿ ਇਹ ਤਾਂ ਫੁਕਰਾ, ਇਹ ਤਾਂ ਹੰਕਾਰਿਆ, ਇਹ ਤਾਂ ਰਿਵਾਲਵਰ ਦਿਖਾਉਂਦਾ ਸੀਗਾ, ਇਸ ਤਾਂ ਰਿਵਾਲਵਰ ਵੀ ਚੱਕ ਕੇ ਲੈ ਗਈ, ਸਾਡੀ ਦੁਕਾਨ ਮੂਹਰੇ ਗੱਡੀ ਲਾਉਂਦਾ ਸੀਗਾ। ਇਹ ਕੋਈ ਬਾਹਲਾ ਵੱਡਾ ਕਾਰਨ ਨਹੀਂ ਸੀਗਾ, ਇਹ ਕੋਈ ਬਾਹਲੀ ਵੱਡੀ ਦੁਸ਼ਮਣੀ ਨਹੀਂ ਸੀਗੀ, ਇਹ ਕੋਈ ਜ਼ਮੀਨ ਦਾ ਨਹੀਂ ਸੀ ਰੌਲਾ, ਕੋਈ ਪਲਾਟ ਦਾ ਨਹੀਂ ਸੀ ਰੌਲਾ।
ਪਰ ਜੇਕਰ ਤੁਹਾਡਾ ਪਾਰਕਿੰਗ ਦਾ ਵੀ ਰੌਲਾ ਹੁੰਦਾ ਤੇ ਤੁਸੀਂ ਉਹਨੂੰ ਮਾਰਤਾ, ਕੁੱਟਤਾ, ਡਾਂਗਾਂ ਮਾਰਤੀਆਂ ਸਿਰ 'ਚ, ਪਰ ਉਹਦੀ ਗੱਡੀ ਨੂੰ ਅੱਗ ਲਾਉਣ ਪਿੱਛੇ ਉਹੀ ਗੱਲ ਝਲਕਦੀ ਆ, ਸਾਫ਼ ਹੁੰਦੀ ਆ ਕਿ ਕਿਤੇ ਨਾ ਕਿਤੇ ਬੰਦਾ ਬਰਦਾਸ਼ਤ ਨਹੀਂ ਸੀ ਹੋ ਰਿਹਾ, ਬੰਦੇ ਦੀ ਤਰੱਕੀ ਨਹੀਂ ਬਰਦਾਸ਼ਤ ਹੋ ਰਹੀ, ਬੰਦੇ ਦੀ ਵੱਡੀ ਗੱਡੀ ਤੁਹਾਡੀਆਂ ਅੱਖਾਂ 'ਚ ਰੜਕਦੀ ਹੈ। ਮੈਂ ਤਾਂ ਸਾਰੇ ਭਰਾਵਾਂ ਨੂੰ ਇਹ ਕਹਿਣਾ ਕਿ ਜੇਕਰ ਤੁਸੀਂ ਤਰੱਕੀ ਕਰਦੇ ਹੋ ਨਾ ਬਾਈ, ਤਾਂ ਹੁਣ ਇਹੋ ਜਿਹਾ ਜ਼ਮਾਨਾ ਆ ਗਿਆ ਕਿ ਤਰੱਕੀ ਵੀ ਪਰਦੇ ਦੇ ਅੰਦਰ ਰਹਿ ਕੇ ਕਰੋ, ਤਰੱਕੀ ਵੀ ਲੋਕਾਂ ਨੂੰ ਸ਼ੋਅ ਨਾ ਹੋਣ ਦਿਓ। ਲੋਕਾਂ ਤੋਂ ਹੁਣ ਤਰੱਕੀ ਬਰਦਾਸ਼ਤ ਨਹੀਂ ਹੁੰਦੀ ਜਾਂਦੀ। ਲੋਕ ਹੁਣ ਨਹੀਂ ਜਰ ਸਕਦੇ ਕਿ ਮਿਡਲ ਕਲਾਸ ਬੰਦਾ ਉੱਠ ਕੇ ਵੱਡੀਆਂ ਕੋਠੀਆਂ ਪਾ ਲੇ, ਵੱਡੀਆਂ ਗੱਡੀਆਂ ਲੈ ਲੇ, ਚੰਗਾ ਅਸਲਾ ਲੈ ਲੇ, ਲੋਕੀ ਨਹੀਂ ਬਰਦਾਸ਼ਤ ਕਰਦੇ। ਇਸ ਕਰਕੇ ਆਪਣੇ ਬੱਚਿਆਂ ਨੂੰ ਵੀ ਸਮਝਾਇਓ ਕਿ ਪੁੱਤ, ਜੇ ਤਰੱਕੀ ਕਰਨੀ ਆ ਤਾਂ ਪਰਦੇ 'ਚ ਰਹਿ ਕੇ ਕਰੀਂ, ਕਦੇ ਲੋਕਾਂ ਸਾਹਮਣੇ ਸ਼ੋਅ ਨਾ ਹੋਣ ਦੇਈਂ ਕਿ ਹਾਂ, ਅਸੀਂ ਤਾਂ ਅਮੀਰਾਂ ਦੀ ਅੱਖ ਚੱਕ ਪਾਈ ਗੱਲ ਕਰਨ ਜੋਗੇ ਹੋ ਗਏ ਆ। ਨਹੀਂ ਤਾਂ ਲੋਕ ਫਿਰ ਤਰੱਕੀ ਦੇ ਬਦਲੇ ਮੌਤ ਦੇ ਦਿੰਦੇ ਆ। ਹੁਣ ਉਹਨਾਂ ਦਾ ਵੀ ਘਰ ਉੱਜੜ ਗਿਆ ਵਿਚਾਰਿਆਂ ਦਾ। ਦੋ ਨਿੱਕੇ ਨਿੱਕੇ ਨਿਆਣੇ ਸੀ, ਉਹਨਾਂ ਨੂੰ ਸਾਰੀ ਉਮਰ ਪਿਓ ਨਹੀਂ ਮਿਲਣਾ, ਮਾਂ ਨੂੰ ਪੁੱਤ ਨਹੀਂ ਮਿਲਣਾ, ਘਰ ਵਾਲੀ ਨੂੰ ਘਰ ਵਾਲਾ ਨਹੀਂ ਮਿਲਣਾ। ਉਹਨਾਂ ਦਾ ਘਰ ਤਬਾਹ ਕਰਤਾ ਤੇ ਹੁਣ ਆਪ ਆਪ ਹੀ ਸਾਰੀ ਉਮਰ ਜੇਲ੍ਹ 'ਚ ਬੈਠੇ ਰਹੋਗੇ। ਹੁਣ ਦੱਸੋ ਵੀ ਹੁਣ ਦੁਕਾਨ ਕਿਵੇਂ ਚੱਲੂਗੀ? ਤੇ ਕਈ ਲੋਕ ਕਮੈਂਟਾਂ ਵਿੱਚ ਕਹੀ ਜਾਂਦੇ ਵੀ ਹਾਂ, ਹੰਕਾਰਿਆ ਸੋ ਮਾਰਿਆ, ਤਾਂ ਫੁਕਰਾ ਸੀ, ਤਾਂ ਫਲਾਣਾ ਸੀ, ਢਮਕਾਣਾ ਸੀ। ਭਰਾਵੋ, ਪਹਿਲਾਂ ਮਾੜਾ ਮੋਟਾ ਆਪਦੇ ਦਿਮਾਗ ਨਾਲ ਸੋਚ ਲਿਆ ਕਰੋ ਕਿ ਅਸਲਾ ਹਰੇਕ ਕੋਈ ਸੇਫਟੀ ਲਈ ਆਪਦੇ ਕੋਲ ਰੱਖਦਾ, ਠੀਕ ਆ। ਵਾਧੂ ਲੋਕਾਂ ਨੇ ਵੱਡੀਆਂ ਗੱਡੀਆਂ ਲਈਆਂ, ਉਹਨੇ ਵੀ ਵੱਡੀ ਲਈ ਹੋਈ ਸੀ। ਵਾਧੂ ਲੋਕਾਂ ਨੇ ਵੱਡੀਆਂ ਕੋਠੀਆਂ ਪਾਈਆਂ ਨੇ, ਅਗਲੇ ਨੇ ਮਿਹਨਤ ਨਾਲ ਪਾਈ ਹੋਈ ਸੀਗੀ। ਅਸਲ ਦੇ ਵਿੱਚ ਜਦੋਂ ਕੋਈ ਮਿਡਲ ਕਲਾਸ ਬੰਦਾ ਆਪਦੇ ਦਿਲ ਦੀਆਂ ਰੀਝਾਂ ਪੂਰੀਆਂ ਕਰਦਾ ਤਾਂ ਲੋਕ ਉਹਨੂੰ ਫੁਕਰਾ ਕਹਿ ਹੀ ਦਿੰਦੇ ਆ। ਪਰ ਉਹਦੀ ਮੌਤ ਦਾ ਕਾਰਨ ਤਰੱਕੀ ਬਣੀ ਆ, ਕਾਮਯਾਬੀ ਉਹਦੀ ਮੌਤ ਦਾ ਕਾਰਨ ਬਣੀ ਆ। ਲੋਕਾਂ ਤੋਂ ਬਰਦਾਸ਼ਤ ਹੀ ਨਹੀਂ ਹੋਇਆ ਬੰਦਾ। ਬਹੁਤ ਮਾੜਾ ਹੋਇਆ, ਨਹੀਂ ਸੀ ਹੋਣਾ ਚਾਹੀਦਾ। ਪਰਿਵਾਰ ਦਾ ਪੁੱਤ ਚਲਾ ਗਿਆ, ਨਿੱਕੇ ਨਿੱਕੇ ਨਿਆਣਿਆਂ ਦਾ ਪਿਓ ਚਲਾ ਗਿਆ, ਬੜੀ ਦੁੱਖ ਵਾਲੀ ਗੱਲ ਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਵੀਡੀਓ ਦੇਖਣ ਬਹੁਤ ਬਹੁਤ ਧੰਨਵਾਦ।